ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਧਾਰਮਿਕ ਅਤੇ ਸਮਾਜਿਕ ਕੰਮ ਕੀਤੇ ਜਾਂਦੇ ਹਨ, ਉੱਥੇ ਇਹਨਾਂ ਕੰਮਾਂ ਨੂੰ ਅੱਗੇ ਵਧਾਉਣ ਦੇ ਲਈ ਸਾਲ ਵਿੱਚ ਦੋ ਆਪਰੇਸ਼ਨ ਕੈਂਪ ਅੱਖਾਂ ਦੇ ਫ੍ਰੀ ਲਾਏ ਜਾਂਦੇ ਹਨ, ਜਿਹੜਾ ਕਿ ਇੱਕ ਅੱਖਾਂ ਦਾ ਆਪਰੇਸ਼ਨ ਕੈਂਪ ਨਵੰਬਰ ਮਹੀਨੇ ਦੇ ਵਿੱਚ, ਜਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ, ਉਦੋਂ ਲਾਇਆ ਜਾਂਦਾ ਹੈ ਅਤੇ ਹੁਣ ਇੱਕ ਦੂਸਰਾ ਜਿਹੜਾ ਕੈਂਪ ਹੈ ਜੋ ਮਾਰਚ ਮਹੀਨੇ ਦੇ ਵਿੱਚ ਲਾਇਆ ਜਾਂਦਾ ਹੈ। ਇਹ ਜਿਹੜਾ ਕੈਂਪ ਹੈ, ਇਹ 19 ਤਰੀਕ ਨੂੰ ਗੁਰਦੁਆਰਾ ਅੱਡਾ ਲਾਰੀਆਂ ਵਿਖੇ ਸਰਦਾਰ ਸੁਖਦੇਵ ਸਿੰਘ ਮਾਨ ਜੀ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਲਾਇਆ ਜਾਵੇਗਾ। ਇਹ ਕੈਂਪ ਜਿਹੜਾ 9 ਵਜੇ, ਬਿਲਕੁਲ ਠੀਕ 9 ਵਜੇ ਸ਼ੁਰੂ ਹੋ ਜਾਵੇਗਾ, ਜਿਸ ਦੇ ਵਿੱਚ ਸਾਰੇ ਜਿਹੜੇ ਜਿੰਨੇ ਮਰੀਜ਼ ਹੋਣਗੇ, ਉਹਨਾਂ ਦੇ ਅੱਖਾਂ ਦੀ ਜਾਂਚ ਕੀਤੀ ਜਾਵੇਗੀ। ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਦੇ ਅੱਖਾਂ ਦੇ ਆਪਰੇਸ਼ਨ ਕਰਨ ਦੀ ਜ਼ਰੂਰਤ ਹੋਏਗੀ, ਉਹਨਾਂ ਨੂੰ ਉਸੇ ਦਿਨ ਜਿਹੜੀ ਆਪਰੇਸ਼ਨ ਦੀ ਡੇਟ ਜਿਹੜੀ ਦੇ ਦਿੱਤੀ ਜਾਵੇਗੀ। ਅਤੇ ਇਸ ਤੋਂ ਪਹਿਲਾਂ ਵੀ 16 ਤਰੀਕ ਨੂੰ ਪਿੰਡ ਸਰਹਾਲਾ ਖੁਰਦ ਵਿਖੇ ਅੱਖਾਂ ਦਾ ਆਪਰੇਸ਼ਨ ਕੈਂਪ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ ਸੀ, ਜਿਸ ਦਾ ਉਦਘਾਟਨ ਸ਼੍ਰੀ ਕੁਲਵਿੰਦਰ ਸਿੰਘ, chairman, Guru Nanak mission trust Dhahan ਵੱਲੋਂ ਕੀਤਾ ਗਿਆ ਸੀ। ਉੱਥੇ ਵੀ ਇਸ ਕੈਂਪ ਨੂੰ ਬਹੁਤ ਵੱਡਾ ਰਿਸਪੋਂਸ ਮਿਲਿਆ ਅਤੇ ਹੁਣ ਜਿਹੜਾ 19 ਤਰੀਕ ਦਾ ਅੱਖਾਂ ਦਾ ਆਪਰੇਸ਼ਨ ਕੈਂਪ ਹੈ, ਉਸ ਦਾ ਉਦਘਾਟਨ ਕਰਨ ਲਈ ਸ਼੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਰਦਾਰ ਸੁਲਤਾਨ ਸਿੰਘ ਸਿੰਘ ਸਾਹਿਬ, ਉਹ ਵਿਸ਼ੇਸ਼ ਤੌਰ 'ਤੇ ਉਦਘਾਟਨ ਕਰਨ ਲਈ ਪਹੁੰਚ ਰਹੇ ਹਨ। ਅਤੇ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲੈਣ ਲਈ ਸਮੇਂ ਸਿਰ ਇਸ ਕੈਂਪ ਦੇ ਵਿੱਚ ਪਹੁੰਚਿਆ ਜਾਵੇ ਅਤੇ ਆਪਣੇ ਹੋਰ ਦੂਰ ਨੇੜੇ ਦੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਦੋਸਤਾਂ ਨੂੰ ਇਸ ਕੈਂਪ ਦੀ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਹਰ ਬੰਦਾ ਇਸ ਦਾ ਲਾਹਾ ਲੈ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਜਿੱਥੇ ਧਾਰਮਿਕ ਕਾਰਜਾਂ ਔਰ ਸਮਾਜਿਕ ਕਾਰਜਾਂ ਦੇ ਵਿੱਚ ਹਰ ਵਕਤ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਧਰਮ ਦੇ ਕੰਮ ਜਾਂ ਸਮਾਜ ਸੇਵਾ ਦੇ ਕਾਰਜ ਚੱਲਦੇ ਰਹਿਣ, ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਵਧੀਆ ਚੱਲ ਰਹੇ ਨੇ। ਕੱਲ੍ਹ ਇੱਕ ਜੋ ਅੱਖਾਂ ਦਾ ਕੈਂਪ ਸੀ, ਉਹ ਪਿੰਡ ਸਰਹਾਲਾ ਖੁਰਦ 'ਚ ਲਗਾਇਆ ਗਿਆ ਸੀ, ਜਿੱਥੇ ਕਿ ਬਹੁਤ ਲੋਕਾਂ ਨੇ ਇਸ ਦਾ ਲਾਭ ਉਠਾਇਆ। ਉਸ ਦੇ ਨਾਲ ਇੱਕ ਕੈਂਪ ਜੋ ਹੋ ਰਿਹਾ ਉਹ ਪਰਸੋਂ ਨੂੰ, ਯਾਨੀ ਕਿ 19 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਵਿਖੇ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋੜਵੰਦ ਮਰੀਜ਼ਾਂ ਦੀ ਜਾਂਚ ਕੀਤੀ ਜਾ ਸਕੇ ਔਰ ਸਾਰੇ ਜਿਤਨੇ ਵੀ ਮਰੀਜ਼ ਆਪਰੇਸ਼ਨ ਯੋਗ ਹੋਣਗੇ, ਉਹਨਾਂ ਦੇ ਆਪਰੇਸ਼ਨ ਕਰਾਏ ਜਾਣਗੇ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣੀਆਂ ਹਨ। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਉਸ ਆਪਰੇਸ਼ਨ ਦਾ ਉਦਘਾਟਨ ਕਰਨ ਲਈ ਸਾਡੇ ਪਾਸ ਸਿੱਖ ਕੌਮ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜੋ ਕਿ ਗ੍ਰੰਥੀ ਹਨ ਦਰਬਾਰ ਸਾਹਿਬ ਵਿਖੇ, ਉਹ ਵੀ ਪੁੱਜ ਰਹੇ ਨੇ। ਉਹ ਗੁਰੂ ਚਰਨਾਂ 'ਚ ਅਰਦਾਸ ਕਰਕੇ ਕੈਂਪ ਦੀ ਆਰੰਭਤਾ ਕਰਾਉਣਗੇ। ਉਸ ਉਪਰੰਤ ਕੈਂਪ ਦੇ ਵਿੱਚ ਜਿਤਨੀਆਂ ਵੀ ਮਰੀਜ਼ ਜਾਂ ਜਿਤਨੇ ਵੀ ਲੋੜਵੰਦ ਆਏ ਹੋਣਗੇ, ਉਹਨਾਂ ਸਾਰਿਆਂ ਦੇ ਚੈੱਕਅਪ ਕੀਤਾ ਜਾਏਗਾ। ਮੈਨੂੰ ਖੁਸ਼ੀ ਹੈ ਕਿ ਜਦੋਂ ਵੀ ਇਹ ਸਮਾਜਿਕ ਕਾਰਜ ਚੱਲਦੇ ਨੇ, ਸਾਨੂੰ ਸੰਗਤਾਂ ਵੱਲੋਂ ਬਹੁਤ ਵਧੀਆ ਹੁੰਗਾਰਾ, ਰਿਸਪੌਂਸ ਮਿਲਦਾ ਹੈ, ਕਿਉਂਕਿ ਪਰਸੋਂ ਦੇ ਜੋ ਕੱਲ੍ਹ ਕੈਂਪ ਲੱਗਿਆ, ਉਸ ਦੇ ਵਿੱਚ ਵੀ ਗੁਰੂ ਨਾਨਕ ਮਿਸ਼ਨ ਟਰੱਸਟ ਦੇ ਜੋ ਪ੍ਰਧਾਨ ਹਨ ਕੁਲਵਿੰਦਰ ਸਿੰਘ ਜੀ ਢਾਹਾਂ, ਉਹ ਖੁਦ ਪੁੱਜੇ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਗਰ ਜ਼ਰੂਰਤ ਹੋਵੇ ਤੇ ਆਪਰੇਸ਼ਨ ਤੁਹਾਡੀ ਲਿਮਟ ਤੋਂ ਬਾਹਰ ਹੋਣ ਤਾਂ ਜਿਤਨੇ ਵੀ ਹੋਣ ਸਾਡੇ ਕੋਲ ਭੇਜ ਦਿਆ ਕਰੋ, ਅਸੀਂ ਫ੍ਰੀ ਕਰਿਆ ਕਰਾਂਗੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਜੋ ਕੈਂਪ ਲੱਗ ਰਿਹਾ 19 ਤਰੀਕ ਨੂੰ, ਉਹ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਮਾਨ, ਉਹਨਾਂ ਦੇ ਮਾਤਾ ਪਿਤਾ ਦੀ ਯਾਦ ਵਿੱਚ ਲੱਗ ਰਿਹਾ ਹੈ ਅਤੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਜਿਤਨੀ ਸੇਵਾ ਹੋਈ ਅਸੀਂ ਇਹ ਸੇਵਾ ਦੇਣ ਨੂੰ ਵੀ ਤਿਆਰ ਹਾਂ ਅਤੇ ਇਹ ਕੈਂਪ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਸਮਰਪਿਤ ਕੀਤਾ ਜਾਏਗਾ। ਸੋ ਜਦੋਂ ਵੀ ਕੋਈ ਸਮਾਜਿਕ ਧਾਰਮਿਕ ਕਾਰਜ ਕੀਤੇ ਜਾਂਦੇ ਹਨ, ਸਾਨੂੰ ਖੁਸ਼ੀ ਹੈ ਕਿ ਸੰਗਤ ਵੱਲੋਂ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ, ਜਿਸ ਦੀ ਬਦੌਲਤ ਅੱਜ ਜਿੱਥੇ ਕਿਤੇ ਵੀ ਮਹਿਸੂਸ ਹੁੰਦਾ ਹੈ ਕਿ ਕਿਸੇ ਗਰੀਬਮੰਦ ਲੋੜਵੰਦ ਦੀ ਮਦਦ ਕਰਨੀ, ਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਜਿਤਨੇ ਸੇਵਾਦਾਰ ਹਨ ਉਹ ਤਤਪਰ ਰਹਿੰਦੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਰਸੋਂ ਦੇ ਕੈਂਪ ਵਾਸਤੇ ਖਾਸ ਕਰਕੇ ਇਲਾਕੇ ਦੀਆਂ ਪੂਰੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿਤਨੇ ਵੀ ਲੋੜਵੰਦ ਹਨ ਉਹ ਆਪਣੀ ਜਾਂਚ ਕਰਵਾ ਸਕਦੇ ਹਨ। ਉਹਨਾਂ ਨੂੰ ਜਿਤਨੇ ਵੀ ਆਪਰੇਸ਼ਨ ਯੋਗ ਮਰੀਜ਼ ਹੋਣਗੇ, ਉਹਨਾਂ ਦੇ ਆਪਰੇਸ਼ਨ ਮਨਦੀਪ ਆਈ ਹਸਪਤਾਲ ਨਵਾਂਸ਼ਹਿਰ 'ਚ ਕੀਤੇ ਜਾਣੇ ਹਨ। ਸੋ ਵੱਧ ਤੋਂ ਵੱਧ ਉਸ ਕੈਂਪ ਦਾ ਲਾਭ ਉਠਾਇਆ ਜਾਏ ਔਰ ਸਾਨੂੰ ਅਸੀਸਾਂ ਦਿੱਤੀਆਂ ਜਾਣ, ਆਸ਼ੀਰਵਾਦ ਦਿੱਤਾ ਜਾਏ ਤੇ ਅਸੀਂ ਤਾਂ ਕਿ ਇਹ ਸੇਵਾ ਦੇ ਅਸੀਂ ਖਰੇ ਉਤਰ ਸਕੀਏ। ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਡਰੋ ਤੇ ਚੱਲਦੇ ਹੋਏ ਆਪਣਾ ਵੀ ਤੇ ਨਾਲ ਲੱਗਦੇ ਸੇਵਾਦਾਰ ਜਿਤਨੇ ਵੀ ਜੁੜੇ ਹੋਏ ਨੇ ਉਹਨਾਂ ਦਾ ਜਨਮ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।